ਹਾਂਜੀ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਸਾਰੇ ਹੀ ਸਟੂਡੈਂਟਸ ਦਾ ਸਾਡੇ YouTube channel Vishwas studies ਤੇ। ਤਾਂ ਸਟੂਡੈਂਟਸ, ਹੁਣੇ-ਹੁਣੇ ਮੈਰਿਟੋਰੀਅਸ ਸਕੂਲ ਦੇ ਨਾਲ ਰਿਲੇਟਡ ਹੈ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਇਹ ਨੋਟੀਫਿਕੇਸ਼ਨ ਉਹਨਾਂ ਵਿਦਿਆਰਥੀਆਂ ਦੇ ਨਾਲ ਜੁੜਿਆ ਹੋਇਆ ਹੈ ਜਿਨ੍ਹਾਂ ਨੂੰ ਮੈਰਿਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਸੀ ਜਿਹੜੀ ਮਿਲ ਗਈ ਸੀ, ਪਰ ਉਹ ਵਿਦਿਆਰਥੀ ਹਜੇ ਤੱਕ ਉੱਥੇ ਹਾਜ਼ਰ ਹੈ ਜਿਹੜੇ ਉਹ ਨਹੀਂ ਹੋਏ ਹਨ। ਤਾਂ ਨੋਟੀਫਿਕੇਸ਼ਨ ਦੇ ਵਿੱਚ ਕੀ ਲਿਖਿਆ ਹੋਇਆ ਹੈ, ਆਓ ਪੜ੍ਹਦੇ ਹਾਂ। ਤਾਂ ਸਟੂਡੈਂਟਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ ਬੇਟਾ, ਇਹ ਮੈਰਿਟੋਰੀਅਸ ਸਕੂਲ ਦੇ ਦੁਆਰਾ ਅੱਜ ਦੀ ਮਿਤੀ ਦੇ ਵਿੱਚ, ਭਾਵ 21 ਮਈ 2024 ਦੇ ਵਿੱਚ ਇਹ ਜਾਰੀ ਕੀਤਾ ਹੈ। ਇਹ ਨੋਟੀਫਿਕੇਸ਼ਨ ਨੰਬਰ ਹੈ ਜੀ, ਠੀਕ ਹੈ। ਲਿਖਿਆ ਹੋਇਆ ਹੈ, ਮੈਰਿਟੋਰੀਅਸ ਸੁਸਾਇਟੀ ਵੱਲੋਂ ਮੈਰਿਟੋਰੀਅਸ ਸਕੂਲਾਂ ਵਿੱਚ ਦਾਖਲੇ ਹਿੱਤ ਮਿਤੀ 9/5/2024 ਤੋਂ 13/5/2024, 16/5/2024, 17/5/2024 ਨੂੰ ਕਾਉਂਸਲਿੰਗ ਕਰਵਾਈ ਗਈ ਸੀ। ਤਾਂ ਬੇਟਾ, ਆਪਾਂ ਨੂੰ ਪਤਾ ਹੀ ਹੈ, 3 ਡੇਟਸ ਦੇ ਵਿੱਚ ਜਿਹੜੀ ਕਾਉਂਸਲਿੰਗ ਹੈ ਉਹ ਹੋਈ ਸੀ, ਠੀਕ ਹੈ ਜੀ। ਇਸ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੂੰ ਕਾਉਂਸਲਿੰਗ ਦੌਰਾਨ ਵੱਖ-ਵੱਖ ਮੈਰਿਟੋਰੀਅਸ ਸਕੂਲਾਂ ਵਿੱਚ ਸੀਟਾਂ ਅਲਾਟ ਕੀਤੀਆਂ ਗਈਆਂ ਸਨ, ਉਹਨਾਂ ਵਿੱਚੋਂ ਕੁਝ ਵਿਦਿਆਰਥੀਆਂ ਨੇ ਅਜੇ ਤੱਕ ਅਲੋਟ ਹੋਏ ਸਕੂਲਾਂ ਵਿੱਚ ਹਾਜ਼ਰੀ ਨਹੀਂ ਦਿੱਤੀ। ਤਾਂ ਬੇਟਾ, ਕੁਝ ਅਜਿਹੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਸੀਟ ਮਿਲ ਗਈ ਸੀ, ਪਰ ਉਹ ਸਕੂਲ ਦੇ ਵਿੱਚ ਹਾਜ਼ਰ ਨਹੀਂ ਹੋਏ। ਅਜਿਹੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਮਿਤੀ 23/5/2024, ਭਾਵ ਵੀਰਵਾਰ ਤੱਕ 9 ਵਜੇ ਤੱਕ ਹਰ ਹਾਲ ਵਿੱਚ ਆਪਣੇ ਅਲੋਟ ਹੋਏ ਸਕੂਲ ਵਿੱਚ ਰਿਪੋਰਟ ਕਰਨਾ ਯਕੀਨੀ ਬਣਾਉਣ। ਜੇਕਰ ਉਹਨਾਂ ਵੱਲੋਂ ਮਿਤੀ 23 ਮਈ 2024 ਤੱਕ ਅਲੋਟ ਕੀਤੇ ਸਕੂਲਾਂ ਵਿੱਚ ਰਿਪੋਰਟ ਨਹੀਂ ਕੀਤਾ ਜਾਂਦਾ, ਤਾਂ ਇਹ ਸਮਝ ਲਿਆ ਜਾਵੇਗਾ ਕਿ ਸੰਬੰਧਿਤ ਵਿਦਿਆਰਥੀ ਮੈਰਿਟੋਰੀਅਸ ਸਕੂਲਾਂ ਵਿੱਚ ਦਾਖਲਾ ਨਹੀਂ ਲੈਣਾ ਚਾਹੁੰਦਾ ਅਤੇ ਉਸ ਦੀ ਅਲੋਟ ਹੋਈ ਸੀਟ ਖਾਲੀ ਸਮਝ ਲਈ ਜਾਵੇਗੀ। ਇਸ ਸਥਿਤੀ ਵਿੱਚ ਮੈਰਿਟ ਲਿਸਟ ਵਿੱਚ ਅਗਲੇ ਉਮੀਦਵਾਰ ਨੂੰ ਦਾਖਲੇ ਹਿੱਤ ਵਿਚਾਰ ਲਿਆ ਜਾਵੇਗਾ। ਜਿਹੜੇ ਵਿਦਿਆਰਥੀ ਮਿਤੀ 23/5/2024 ਤੱਕ ਵੀ ਰਿਪੋਰਟ ਨਹੀਂ ਕਰਦੇ, ਅਜਿਹੇ ਵਿਦਿਆਰਥੀਆਂ ਦਾ ਮੈਰਿਟੋਰੀਅਸ ਸਕੂਲ ਵਿੱਚ ਦਾਖਲੇ ਲਈ ਕਲੇਮ ਖਤਮ ਹੋ ਜਾਵੇਗਾ। ਉਸ ਨੂੰ ਭਵਿੱਖ ਵਿੱਚ ਕਦੇ ਵੀ ਇਹ ਸੀਟ ਦੁਬਾਰਾ ਨਹੀਂ ਵਿਚਾਰਿਆ ਜਾਵੇਗਾ। ਤਾਂ ਇਹ ਸੀਗਾ ਪੱਤਰ ਮੈਰਿਟੋਰੀਅਸ ਸਕੂਲ ਦਾ। ਤਾਂ ਕੁੱਲ ਮਿਲਾ ਕੇ ਬੇਟਾ, ਗੱਲ ਇਹ ਹੈ ਕਿ ਜਿਹੜੇ ਵਿਦਿਆਰਥੀਆਂ ਨੂੰ ਮੈਰਿਟੋਰੀਅਸ ਸਕੂਲ ਦੇ ਵਿੱਚ ਸੀਟ ਵੀ ਮਿਲ ਗਈ, ਕਾਉਂਸਲਿੰਗ ਵੀ ਹੋ ਗਈ, ਪਰ ਬੱਚੇ ਉੱਥੇ ਹਾਜ਼ਰ ਨਹੀਂ ਹੋਏ, ਉਹਨਾਂ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਉਹ ਬੱਚਿਆਂ ਨੂੰ 23 ਤਰੀਕ ਤੱਕ ਦਾ ਸਮਾਂ ਦਿੱਤਾ ਹੈ ਵੀ ਤੁਸੀਂ ਹਾਜ਼ਰ ਹੋਣਾ ਹੈ। ਜੇ ਬੱਚਾ ਨਹੀਂ ਹਾਜ਼ਰ ਹੁੰਦਾ, ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਅਗਲੀ ਵੇਟਿੰਗ ਲਿਸਟ ਆ ਜਾਏਗੀ। ਤਾਂ ਇਹ ਕਿਤੇ ਨਾ ਕਿਤੇ ਪੋਜ਼ੀਟਿਵ ਸਾਈਨ ਹੈ। ਜਿਹੜੇ ਬੱਚੇ ਵੇਟ ਕਰ ਰਹੇ ਸੀ ਕਿ ਵੇਟਿੰਗ ਲਿਸਟ ਹੈ ਮੈਮ, ਜਾਂ ਆਪਾਂ ਕਹੀਏ ਨੈਕਸਟ ਕਾਉਂਸਲਿੰਗ ਲਿਸਟ ਕਦੋਂ ਆਏਗੀ, ਉਹਨਾਂ ਲਈ ਇੱਕ ਬਹੁਤ ਹੀ ਵੱਡੀ, ਆਪਾਂ ਕਹਿ ਸਕਦੇ ਹਾਂ, ਇੱਕ ਪੋਜ਼ੀਟਿਵ ਸਾਈਨ ਹੈ। ਤਾਂ ਬੇਟਾ, ਇਹ ਜਾਣਕਾਰੀ ਹੈ ਜਿਹੜੀ ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ, ਤਾਂ ਕਿ ਕੋਈ ਬੱਚਾ ਜਿਹੜਾ ਹੈਗਾ, ਇਹ ਨਾ ਹੋਵੇ ਕਿ ਕੋਈ ਬੱਚੇ ਦਾ ਨਾਮ ਵੀ ਆਇਆ ਹੋਵੇ ਤੇ ਉੱਥੇ ਹਾਜ਼ਰ ਹੋਣ ਨੂੰ ਰਹਿ ਜਾਵੇ, ਠੀਕ ਹੈ ਜੀ। ਅੱਜ ਦੀ ਵੀਡੀਓ ਜੇ ਵਧੀਆ ਲੱਗੀ ਹੋਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ, ਤਾਂ ਕਿ ਹਰ ਅਪਡੇਟ, ਹਰ ਇਨਫੋਰਮੇਸ਼ਨ ਹਰ ਸਮੇਂ ਤੁਹਾਨੂੰ ਮਿਲਦੀ ਰਹੇ। ਤਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਇਨਫੋਰਮੇਸ਼ਨ ਨਾਲ। Till then, never give up, good bye.